ਜਿਹੜੇ bikrammajithia ਨੂੰ ਤੂੰ ਸ਼ੂਪ ਸ਼ੂਪ ਕਰਦਾ ਸੀ, ਉਹਨੂੰ ਤੂੰ ਜਾ ਕੇ ਜੱਫੀਆਂ ਪਾਈਆਂ। ਸਾਈਕਲ ਦਾ ਵੀ ਸਟੈਂਡ ਹੁੰਦਾ, ਪਰ ਨਵਜੋਤ ਸਿੰਘ ਸਿੱਧੂ ਤੇਰਾ ਕੋਈ ਸਟੈਂਡ ਨਹੀਂਗਾ। ਸਾਰੀਆਂ ਪਾਰਟੀਆਂ ਬਦਲਤੀਆਂ, ਜੇਕਰ ਨਹੀਂ ਗਿਆ ਤਾਂ ਕੱਲਾ ਝਾੜੂ ਦੇ ਵਿੱਚ ਨਹੀਂ ਗਿਆ। ਮੈਂ ਤਾਂ ਹੁਣ ਰਾਹੁਲ ਗਾਂਧੀ ਨੂੰ ਕਹਿਣਾ ਚਾਹੂੰਗਾ ਕਿ ਯਾਰ ਕੋਈ ਨਵਜੋਤ ਸਿੰਘ ਸਿੱਧੂ ਨੂੰ ਕੋਈ ਤਗੜਾ ਜਿਹਾ ਅਹੁਦਾ ਦੇ ਦਿਓ, ਕੋਈ ਮਹੀਨਾ ਦਸ ਮਹੀਨੇ ਚੁੱਪ ਰਹਿ ਜਾਊਗਾ। ਜਿਵੇਂ ਕਹਿ ਲਓ ਤੈਨੂੰ ਕੁਰਸੀ ਚਾਹੀਦੀ ਆ, ਉਹ ਕੱਲੀ ਮੁੱਖ ਮੰਤਰੀ ਦੀ ਕੁਰਸੀ ਚਾਹੀਦੀ ਆ, ਹੋਰ ਤੈਨੂੰ ਕੋਈ ਪੰਜਾਬ ਦੇ ਲੋਕਾਂ ਦਾ ਫਿਕਰ ਫਕਰ ਨਹੀਂਗਾ। ਲੋਕਾਂ ਨੂੰ ਕੀ ਕਹਿ ਰਿਹਾ? ਸਾਡੇ ਤੇ ਕਰਜ਼ਾ ਚੜ ਗਿਆ। ਕੌਣ ਇਹਨਾਂ ਦਾ ਭਾਊ ਆ ਕੇ ਲਾਊਗਾ? ਕੌਣ ਲਾਊਗਾ ਕਰਜ਼ਾ? ਹਜ਼ਾਰ ਹਜ਼ਾਰ ਰੁਪਿਆ ਕਿਹਾ ਸੀ ਇਹਨਾਂ ਨੇ, ਕਿੱਥੇ ਹਜ਼ਾਰ ਰੁਪਿਆ ਆਇਆ ਕਿਸੇ ਦੇ ਖਾਤੇ? ਨਹੀਂ ਆਉਣਾ। ਕਦੇ ਭਗਵੰਤ ਮਾਨ ਤੇ, ਕਦੇ ਤੇਰੇ congress ਤੇ ਬਿਆਨ, ਕਦੇ ਕਿਸੇ ਤੇ ਬਿਆਨ, ਹੁਣ ਜਵਾਬ ਦੇ ਕੇ ਜਾਈ। ਨਵਜੋਤ ਸਿੰਘ ਸਿੱਧੂ, ਹੁਣ ਜਵਾਬ ਦੇ ਕੇ ਜਾਈ। ਤੇਰੇ ਮੈਂ ਬਿਆਨ ਭਾਸ਼ਣ ਸੁਣਦਾ ਆ ਰਿਹਾ ਆ, ਪਤਾ ਨਹੀਂ ਕਿਹੜਾ ਰੀਚਾਰਜ ਆ, ਖੌਰੇ ਕੋਈ ਤੇਰਾ ਕੋਈ ਸੈੱਲ ਸੁੱਲ ਘਟਦੇ ਆ ਇਹਨਾਂ ਦਿਨਾਂ ਦੇ ਵਿੱਚ ਆ ਕੇ, ਸਾਲ ਦੇ ਵਿੱਚ ਕੋਈ ਮਹੀਨਾ ਕੁ ਸੈੱਲ ਤੇਰੇ ਪੂਰੇ ਰਹਿੰਦੇ ਆ, ਉਹਨਾਂ ਸੈੱਲਾਂ ਦੇ ਵਿੱਚ ਆ ਕੇ ਬੋਲਦਾ। ਆਪ ਨੰਗ ਬਾਪ ਨੰਗ ਤੀਜੇ ਨੰਗ ਨਾਨਕੇ, ਨੰਗਾ ਘਰੇ ਨੰਗ ਆਏ ਸਵਾਹ ਲਿਆਏ ਛਾਣ ਕੇ। ਤੇਰੇ ਭਾਸ਼ਣ ਅੱਜ ਲਗਭਗ ਪੰਦਰਾਂ ਵੀਹ ਦਿਨ ਹੋ ਗਏ, ਕਦੇ ਭਗਵੰਤ ਮਾਨ ਤੇ, ਕਦੇ ਤੇਰੇ congress ਤੇ ਬਿਆਨ, ਕਦੇ ਕਿਸੇ ਤੇ ਬਿਆਨ, ਹੁਣ ਜਵਾਬ ਦੇ ਕੇ ਜਾਈ। ਲੋਕਾਂ ਦਾ ਇਕੱਠ ਕਰ ਲੈਣਾ, ਇਕੱਠ ਕੋਈ ਇਹ ਨਹੀਂ ਹੁੰਦਾ ਵੀ ਨਵਜੋਤ ਸਿੰਘ ਸਿੱਧੂ ਨੇ ਇਕੱਠ ਰੱਖਿਆ ਤੇ ਸਾਰਾ ਪੰਜਾਬ ਭੱਜ ਕੇ ਜਾਊਗਾ, ਇਹੋ ਜੀ ਕੋਈ ਗੱਲ ਨਹੀਂ ਗੀ। ਅਸਲ ਦੇ ਵਿੱਚ ਜਦੋਂ ਇਕੱਠ ਰੱਖਿਆ ਜਾਂਦਾ, ਪਿੰਡਾਂ ਦੇ ਵਿੱਚ ਤੇਰੇ ਲੀਡਰ ਹੁੰਦੇ ਆ, ਔਰ ਜਿਹੜੇ ਲੀਡਰ ਹਰ ਇੱਕ ਵਿਅਕਤੀ ਦੇ ਹੁੰਦੇ ਆ ਜਿਹੜਾ ਪਾਰਟੀ ਬਾਜੀ ਦਾ ਹੁੰਦਾ। ਜਿਹੜੇ ਪਿੰਡਾਂ ਦੇ ਲੀਡਰ ਆ, ਉਹਨਾਂ ਦੀਆਂ ਡਿਊਟੀਆਂ ਲੱਗਦੀਆਂ ਕਿ ਆ ਤੇਰੇ ਕੋਲ ਦੋ ਬੱਸਾਂ ਭੇਜਣੀਆਂ ਆ, ਦੋ ਬੱਸਾਂ ਤੁੰਨ ਕੇ ਆਉਣੀਆਂ ਚਾਹੀਦੀਆਂ, ਜਿਵੇਂ ਮਰਜ਼ੀ ਆਉਣ। ਇਤਿਹਾਸ ਗਵਾਹ, ਕਿਸੇ ਵੀ ਪਾਰਟੀ ਦੀ ਰੈਲੀ ਹੋਈ ਆ ਤੇ ਉਹ ਜਿਹੜੀਆਂ ਬੱਸਾਂ ਉਹ ਪਾਰਟੀ ਵਾਲੇ ਭੇਜਦੇ ਆ, ਨਾ ਕਿ ਕੋਈ ਪਿੰਡ ਵਾਲੇ ਆਪ ਇਕੱਠੇ ਹੋ ਕੇ ਗਏ ਆ। ਜੇਕਰ ਪਿੰਡਾਂ ਵਾਲੇ ਆਪ ਇਕੱਠੇ ਹੋ ਕੇ ਜਾਣ ਤਾਂ ਆਪਦੇ ਕੋਲੋਂ ਜਾਣ, ਕਿਸੇ ਦੀਆਂ ਬੱਸਾਂ ਨਾ ਆਉਣ। ਹੁਣ ਮੈਂ ਜਵਾਬ ਇਹ ਦੇਣ ਲੱਗਿਆ ਕਿ ਐਮਐਲਏ ਤੂੰ ਰਿਹਾ, ਬਿਜਲੀ ਮੰਤਰੀ ਤੈਨੂੰ ਬਣਾਇਆ, ਜਿਹੜਾ ਕਹਿ ਲਾ ਭਾਜਪਾ ਦੇ ਵਿੱਚ ਤੂੰ ਰਿਹਾ, ਸਾਰੀਆਂ ਪਾਰਟੀਆਂ ਬਦਲਤੀਆਂ, ਜੇਕਰ ਨਹੀਂ ਗਿਆ ਤਾਂ ਕੱਲਾ ਝਾੜੂ ਦੇ ਵਿੱਚ ਨਹੀਂ ਗਿਆ। ਜਦੋਂ ਝਾੜੂ ਆਉਣ ਵਾਲਾ ਸੀ ਉਦੋਂ ਝਾੜੂ ਤੇ ਵੀ ਚੁੱਪਚਾਪ ਰਿਹਾ, ਬਾਅਦ ਦੇ ਵਿੱਚ ਬੋਲਣ ਲੱਗਿਆ ਹੁਣ ਤੇ ਲੋਕਾਂ ਨੂੰ ਕੀ ਕਹਿ ਰਿਹਾ? ਸਾਡੇ ਤੇ ਕਰਜ਼ਾ ਚੜ ਗਿਆ। ਕੌਣ ਇਹਨਾਂ ਦਾ ਭਾਊ ਆ ਕੇ ਲਾਊਗਾ? ਕੌਣ ਲਾਊਗਾ ਕਰਜ਼ਾ? ਹਜ਼ਾਰ ਹਜ਼ਾਰ ਰੁਪਈਆ ਕਿਹਾ ਸੀ ਇਹਨਾਂ ਨੇ, ਕਿੱਥੇ ਹਜ਼ਾਰ ਰੁਪਈਆ ਆਇਆ ਕਿਸੇ ਦੇ ਖਾਤੇ? ਨਹੀਂ ਆਉਣਾ। ਫੇਰ ਆਂਦਾ ਆਪ ਨੰਗ।
ਆਪ ਨੰਗ, ਤੀਜੇ ਨੰਗ ਨਾਨਕੇ, ਨੰਗਾ ਘਰੇ ਨੰਗ ਆਏ, ਸਵਾ ਲਿਆਏ ਛਾਣ ਕੇ। ਅੱਛਾ, ਪੰਜਾਬ ਵਾਲੇ ਨੰਗ ਸੀ ਤੇ ਨੰਗਾ ਘਰੇ ਨੰਗ ਆ ਗਏ, ਲਿਆਏ ਸਵਾਹ ਛਾਣ ਕੇ। ਇਹ ਨੰਗ ਕਿਉਂ ਹੋਏ ਆ, ਕਰਜ਼ੇ ਕਿਉਂ ਚੜੇ ਆ, ਮੈਨੂੰ ਸਮਝ ਨਹੀਂ ਆਉਂਦੀ। ਇੱਕ ਪਾਸੇ ਪੰਜਾਬ ਤੋਂ ਬਚਾਉਣ ਦੀ ਗੱਲ ਕਰੀ ਜਾਂਦਾ, ਦੂਜੇ ਪਾਸੇ ਲੋਕਾਂ ਨੂੰ ਹਜ਼ਾਰ ਰੁਪਈਏ ਵਾਲਾ ਤੂੰ ਮੁੱਦਾ ਯਾਦ ਕਰਾਈ ਜਾਂਦਾ। ਜੇਕਰ ਇੱਕ ਕਰੋੜ ਔਰਤ ਨੂੰ ਵੀ ਉਹ ਹਜ਼ਾਰ ਹਜ਼ਾਰ ਰੁਪਈਆ ਦੇਣ, ਇੱਕ ਹਜ਼ਾਰ ਕਰੋੜ ਰੁਪਈਆ ਮਹੀਨੇ ਦਾ ਬਣਦਾ, ਤੇ ਬਾਹਰੋਂ ਪੰਜ ਸੱਠ ਸੱਠ ਹਜ਼ਾਰ ਕਰੋੜ ਰੁਪਈਆ ਪੰਜਾਂ ਸਾਲਾਂ ਦਾ ਬਣੂਗਾ। ਤੇ ਉਹ ਭਰੂਗਾ ਕੌਣ? ਨਵਜੋਤ ਸਿੰਘ ਸਿੱਧੂ ਜਾਂ ਕੇਜਰੀਵਾਲ ਜਾਂ ਭਗਵੰਤ ਮਾਨ? ਕੋਈ ਨਹੀਂ ਭਰਦਾ। ਉਹ ਭਰਨਾ ਪੈਣਾ ਪੰਜਾਬ ਦੇ ਲੋਕਾਂ ਨੂੰ। ਸਾਡਾ ਸਿਰ ਤੇ ਸਾਡੀਆਂ ਜੁੱਤੀਆਂ। ਯਾਰ ਐਡੇ ਅਹੁਦੇ ਤਗੜੇ ਰਹੇ ਆ ਨਵਜੋਤ ਸਿੰਘ ਸਿੱਧੂ, ਹੁਣ ਯਕਦਮ ਹੀ ਠੰਡਾ ਪੈ ਜਾਣਾ, ਯਕਦਮ ਹੀ ਗਰਮ ਹੋ ਜਾਣਾ। ਅਸਲ ਦੇ ਵਿੱਚ ਮੈਂ ਤਾਂ ਹੁਣ ਰਾਹੁਲ ਗਾਂਧੀ ਨੂੰ ਕਹਿਣਾ ਚਾਹੂੰਗਾ ਕਿ ਯਾਰ ਕੋਈ ਨਵਜੋਤ ਸਿੰਘ ਸਿੱਧੂ ਨੂੰ ਕੋਈ ਤਗੜਾ ਜਿਹਾ ਅਹੁਦਾ ਦੇ ਦਿਓ, ਕੋਈ ਮਹੀਨਾ ਦਸ ਮਹੀਨੇ ਚੁੱਪ ਰਹਿ ਜਾਊਗਾ। ਫਿਰ ਜਦੋਂ ਅਹੁਦਾ ਨਾ ਰਿਹਾ, ਇਹਨੇ ਉਦੋਂ ਹੀ ਬੋਲਣਾ ਸਟਾਰਟ ਕਰ ਦੇਣਾ। ਜਦੋਂ ਤੁਹਾਡਾ ਹੀ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਬਣਿਆ, ਉਦੋਂ ਉਸੇ ਦੇ ਵਿਰੁੱਧ ਤੂੰ ਹੋ ਗਿਆ। ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਰਿਹਾ, ਉਹਨੇ ਤੈਨੂੰ ਬਿਜਲੀ ਮੰਤਰੀ ਬਣਾਇਆ, ਉਹ ਤੋਂ ਤੂੰ ਅਸਤੀਫਾ ਦੇਤਾ। ਸਾਰੀਆਂ ਚੀਜ਼ਾਂ ਤੋਂ ਤਾਂ ਤੂੰ ਭੱਜਦਾ ਰਿਹਾ ਤੇ ਪੰਜਾਬ ਦਾ ਭਲਾ ਕਿੱਥੋਂ ਹੋ ਜਾਊਗਾ? ਨਾਲੇ ਗੱਲ ਸੁਣੋ ਮੇਰੀ, ਤੁਸੀਂ ਕੀ ਕਿਹਾ? ਸਿੱਖ ਨਹੀਂ ਮਰਦੇ, ਇਹਨਾਂ ਨੂੰ ਅਬਦਾਲੀ ਵਰਗੇ ਮਾਰਨ ਆਏ, ਫਲਾਨੇ ਮਾਰਨ ਆਏ, ਢਿਉਂਕੇ ਮਾਰਨ ਆਏ। ਉਹ ਸ਼ਰਮ ਕਰੋ ਯਾਰ ਗੱਲ। ਨਾਲੇ ਨਵਜੋਤ ਸਿੰਘ ਸਿੱਧੂ, ਪੰਜਾਬ ਦੀ ਇੰਨੀ ਗੱਲ ਨਾ ਕਰਿਆ ਕਰ। ਜੇਕਰ ਪੰਜਾਬ ਦੀ ਗੱਲ ਕਰਦੇ ਤਾਂ ਕਿੱਦੇ ਦੀ ਤੂੰ ਪਾਰਟੀ ਆਪਦੀ ਬਣਾ ਲੈਂਦਾ ਤੇ ਪਾਰਟੀ ਬਣਾ ਕੇ ਤੂੰ ਭਾਈ ਸਾਹਿਬ ਆਪ ਦਾ ਕੋਈ ਨਾ ਕੋਈ ਜਿਹੜਾ ਪੰਜਾਬ ਦਾ ਭਲਾ ਕਰ ਦੇਣਾ ਸੀ। ਪਰ ਜਦੋਂ ਵੀ ਤੈਨੂੰ ਪਾਰਟੀ ਤੋਂ ਕਿਸੇ ਨੇ ਅਹੁਦੇ ਤੋਂ ਲਾਹਿਆ ਤੇ ਤੂੰ ਕੁਛ ਨਹੀਂ ਕੀਤਾ, ਪਾਰਟੀ ਦੂਜੀ ਜਾ ਕੇ ਜੁਆਇਨ ਕੀਤੀ ਆ, ਹੋਰ ਕੁਛ ਵੀ ਨਹੀਂ। ਅਸਲ ਦੇ ਵਿੱਚ ਜਦੋਂ ਤਾਂ ਤੇਰੇ ਕੋਲ ਅਹੁਦਾ ਹੋਵੇ, ਉਦੋਂ ਬਾਅਦ ਤਾਂ ਸਭ ਕੁਝ ਮਿੱਟੀ ਹੋ ਜਾਂਦਾ। ਨਾਲੇ ਤੁਸੀਂ ਇਹ ਕਹਿੰਦੇ ਫਿਰਦੇ ਆ ਕਿ ਪੰਜਾਬ ਦਾ ਭਲਾ ਕਰੀਏ, ਪੰਜਾਬ ਦਾ ਭਲਾ ਕਰੀਏ। ਆ ਜਿਹੜਾ ਤੂੰ ਰੇਲੀਆਂ ਤੇ ਪੈਸਾ ਲਾਉਂਦਾ ਫਿਰਦਾ, ਆ ਰੇਲੀਆਂ ਤੇ ਇਕੱਠ ਕਰਦਾ ਫਿਰਦਾ, ਲੈ ਐਂ ਕਰ, ਆ ਪਿੰਡਾਂ ਦੇ ਵਿੱਚ ਤੂੰ ਕਹਿੰਦਾ ਚਿੱਟਾ ਵਿਕੀ ਜਾਂਦਾ, ਮੈਂ ਵੀ ਕਹਿੰਦਾ ਵਿਕਦਾ, ਤੇ ਫਿਰ ਆਪਦੀ ਬਣਾ ਟੀਮ ਲਿਆ, ਜਿਹੜਾ ਉੱਥੇ ਹਜ਼ਾਰਾਂ ਦਾ ਇਕੱਠ ਕਰਦਾ ਉਹ ਹਜ਼ਾਰਾਂ ਨੂੰ ਛੂਟਾਂ ਦੇ। ਜਿੰਨਾ ਪਿੰਡਾਂ ਦੇ ਵਿੱਚੋਂ ਤੇਰੀਆਂ ਬੱਸਾਂ ਆਉਂਦੀਆਂ ਜਾਂ ਜਿਹੜੇ ਲੋਕ ਚੱਲ ਕੇ ਆਉਂਦੇ ਆ, ਉਹਨਾਂ ਨੂੰ ਮੈਂ ਪੂਰੀ ਥਾਪੀ ਮਾਰ, ਤਗੜੀ ਥਾਪੀ ਮਾਰ ਤੇ ਉਹਨਾਂ ਨੂੰ ਵੀਹ ਵੀਹ ਬੰਦਿਆਂ ਨੂੰ ਲਾ, ਹਰ ਪਿੰਡ ਦੇ ਵਿੱਚ ਲਾ, ਅੱਗੇ ਹੋ ਕੇ ਕੰਮ ਕਰ, ਮੁਕਵਾ ਚਿੱਟਾ।
ਮੁਕਵਾ ਮੁੱਕ ਜੂਗਾ? ਐਵੇਂ ਉੱਥੇ ਰੈਲੀਆਂ ਕਰਕੇ, ਇਕੱਠ ਕਰਕੇ ਭਾਸ਼ਣ ਦੇਣ ਦੇ ਨਾਲ ਤਾਂ ਪੰਜਾਬ ਦਾ ਭਲਾ ਨਹੀਂ ਹੋਣਾ। ਆ ਜਿਹੜੇ ਧੁੰਦਾਂ ਦੇ ਦਿਨ ਚੱਲੀ ਜਾਂਦੇ ਆ, ਕੁਝ ਲੋਕਾਂ ਦਾ ਕੰਮ ਚੱਲੀ ਜਾਂਦਾ, ਕੁਝ ਲੋਕਾਂ ਦਾ ਨਹੀਂ ਚੱਲਦਾ। ਜਿਨ੍ਹਾਂ ਲੋਕਾਂ ਦਾ ਕੰਮ ਨਹੀਂ ਚੱਲਦਾ, ਜਾ ਕੇ ਉਹਨਾਂ ਤੋਂ ਪੁੱਛ, ਲੋਕ ਬਿਨਾਂ ਇਲਾਜ ਤੋਂ ਰੋਂਦੇ ਫਿਰਦੇ ਆ। ਤੇ ਜਿਹੜੇ ਅੰਗਹੀਣ ਵਿਅਕਤੀ ਆ ਔਰ ਜਿਹੜੇ ਆਪਣੇ ਆ ਗੁਰਪ੍ਰੀਤ ਵੱਜਦਾ ਜਿਹੜਾ ਆਪਣਾ ਆਪਣੀ ਸੇਵਾ, ਮੈਂ ਮਾਫੀ ਚਾਹੁੰਦਾ ਉਹਨਾਂ ਦੀ, ਮੈਂ ਜਿਹੜਾ ਕਹਿ ਲਓ ਉਹਨਾਂ ਦੀ ਨਾਂ ਭੁੱਲ ਗਿਆ ਸੰਸਥਾ ਦਾ, ਉਹ ਗੁਰਪ੍ਰੀਤ ਨਾਂ ਦਾ ਵਿਅਕਤੀ ਜਿਹੜਾ ਸਾਡਾ ਭਰਾ, ਅਕਸਰ ਮੈਂ ਉਹਨਾਂ ਦੀਆਂ ਵੀਡੀਓ ਦੇਖਦਾ, ਉਹ ਲੋਕਾਂ ਨੂੰ ਤਾਂ ਉਹ ਸਾਂਭਦੇ ਫਿਰਦੇ ਆ, ਇਲਾਜ ਕਰਾਉਣ ਵਾਸਤੇ ਐਨ ਜੀ ਓ ਵਾਲੇ ਫਿਰਦੇ ਆ, ਤੇ ਤੂੰ ਕਿੱਥੇ ਫਿਰਦਾ ਰਿਹਾ? ਤੇ ਭਾਈ ਸਾਹਿਬ ਕੱਲੇ ਸ਼ੇਰ ਸੁਣਾਏ ਆ, ਚਾਹੇ ਉਹ ਫਿਲਮਾਂ ਦੇ ਵਿੱਚ ਸੁਣਾਏ ਆ, ਚਾਹੇ ਉਹ ਆਪਦੇ ਸ਼ੋਅ ਦੇ ਵਿੱਚ ਸੁਣਾਏ ਆ, ਤੇ ਜੇਕਰ ਮਰਵਾਈ ਆ ਤਾਂ ਤਾੜੀ ਮਰਵਾਈ ਆ ਨਵਜੋਤ ਸਿੰਘ ਸਿੱਧੂ। ਜਿਹੜੇ ਕਹਿ ਲਾ ਆ ਜਿਹੜੇ ਤੇਰੇ ਭਾਸ਼ਣ ਸੁਣਨ ਆਉਂਦੇ ਆ, ਠੋਕੋ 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 ਤਾੜੀ, ਠੋਕੋ ਤਾੜੀ ਦੇ ਨਾਲ ਪੰਜਾਬ ਦਾ ਭਲਾ ਨਹੀਂ ਹੋਣਾ। ਐਵੇਂ ਮੈਂ ਕਹਿਣਾ ਛੱਜ ਬੋਲੇ ਪਰ ਛੰਨਣੀ ਨਾ ਬੋਲੇ। ਜੇਕਰ ਤੂੰ ਛੱਡ ਪਰੇ ਭਗਵੰਤ ਮਾਨ ਨੂੰ, ਛੱਡ ਚਰਨਜੀਤ ਸਿੰਘ ਚੰਨੀ ਨੂੰ, ਛੱਡ ਕੈਪਟਨ ਅਮਰਿੰਦਰ ਸਿੰਘ ਨੂੰ, ਅੱਜ ਹੁਣ ਤੂੰ ਫਿਰ ਕਹੀ ਜਾਂਦਾ ਕਿ ਬਾਦਲ ਕੈਪਟਨ ਆਏ ਆ, ਬਾਦਲਾਂ ਨੇ ਐ ਕੀਤਾ, ਬਾਦਲਾਂ ਨੇ ਉਹ ਕੀਤਾ। ਜਿਹੜੇ ਬਿਕਰਮਜੀਤ ਮਜੀਠੀਏ ਨੂੰ ਤੂੰ ਸ਼ੂਪ ਸ਼ੂਪ ਕਰਦਾ ਸੀ, ਉਹਨੂੰ ਤੂੰ ਜਾ ਕੇ ਜੱਫੀਆਂ ਪਾਈਆਂ। ਆ ਯਾਰ ਕੀ ਮਤਲਬ, ਸਟੈਂਡ ਵੀ ਹੋਵੇ ਨਾ ਫਿਰ ਬੰਦੇ ਦੇ, ਤਾਂ ਹੀ ਤਾਂ ਕਹਿਣਾ ਸਾਈਕਲ ਦਾ ਵੀ ਸਟੈਂਡ ਹੁੰਦਾ, ਪਰ ਨਵਜੋਤ ਸਿੰਘ ਸਿੱਧੂ ਤੇਰਾ ਕੋਈ ਸਟੈਂਡ ਨਹੀਂਗਾ, ਆਪਦਾ ਸਟੈਂਡ ਬਣਵਾ ਪਹਿਲਾਂ, ਫਿਰ ਪਤਾ ਲੱਗੂਗਾ। ਮੈਂ ਤਾਂ ਅਕਸਰ ਵੇਖ ਵੇਖ ਕੇ ਹੈਰਾਨ ਹੁੰਨਾ ਰਹਿਣਾ ਕਿ ਆ ਅੱਜ ਆਏ ਆ ਝਾੜੂ ਵਾਲਿਆਂ ਨੂੰ ਪਰੇ ਕਰ, ਪਰੇ ਰਹਿ ਗਏ, ਇੱਕ ਪਾਸੇ ਰਹਿ ਗਏ। ਤੈਨੂੰ ਕਿੰਨਾ ਚਿਰ ਹੋ ਗਿਆ ਰਾਜਨੀਤੀ ਦੇ ਵਿੱਚ, ਤੇਰੇ ਹਲਕੇ ਦੇ ਵਿੱਚ ਤੂੰ ਕੀ ਫ੍ਰੀ ਹਸਪੀਟਲ ਬਣਾਤੇ ਆ? ਉਹ ਮਸ਼ੀਨਾਂ ਤੂੰ ਸਰਕਾਰੀ ਹਸਪੀਟਲਾਂ ਚ ਆਪਦੇ ਹਲਕੇ 'ਚ ਪੂਰੀਆਂ ਕਰਾਤੀਆਂ ਸੀ ਜਿਹੜੀਆਂ ਪ੍ਰਾਈਵੇਟਾਂ ਦੇ ਵਿੱਚ ਹੁੰਦੀਆਂ ਸੀ? ਜਵਾਬ ਦਈਂ ਇਹਦਾ ਮਾੜਾ ਜਿਹਾ ਹੁਣ। ਐਵੇਂ ਗੱਲਾਂ ਕਰਨ ਦੇ ਨਾ ਭਾਸ਼ਣ ਦਿੱਤੇ ਆ ਕੱਲੇ, ਬਸ ਜਿਵੇਂ ਕਹਿ ਲਓ ਤੈਨੂੰ ਕੁਰਸੀ ਚਾਹੀਦੀ ਆ, ਉਹ ਕੱਲੀ ਮੁੱਖ ਮੰਤਰੀ ਦੀ ਕੁਰਸੀ ਚਾਹੀਦੀ ਆ, ਹੋਰ ਤੈਨੂੰ ਕੋਈ ਪੰਜਾਬ ਦੇ ਲੋਕਾਂ ਦਾ ਫਿਕਰ ਫਾਕਰ ਨਹੀਂਗਾ। ਕਦੇ ਆਖੇ ਬੱਕਰੀਆਂ ਚੋ ਲਈਆਂ, ਕਦੇ ਐ ਕਰ ਲਿਆ। ਉਹ ਤੂੰ ਆਪਦਿਆਂ ਨੂੰ ਕਹੀ ਜਾਂਦਾ, ਤੂੰ ਉਹਨਾਂ ਦੇ ਨਾਲ ਰੁੱਸਦਾ ਰਿਹਾ, ਤੂੰ ਹੀ ਉਹਨਾਂ ਤੋਂ ਪਾਸੇ ਹੁੰਦਾ ਰਿਹਾ। ਰੌਲਾ ਕੀ ਇੱਥੋਂ ਪਤਾ ਲੱਗਦਾ ਕਿ ਤੇਰੀ ਲੜਾਈ ਸਿਰਫ ਕੁਰਸੀ ਦੇ ਨਾਲ ਆ। ਜੇਕਰ ਅੱਜ ਇੱਕ ਗੱਲ ਯਾਦ ਰੱਖੋ ਕਿ ਅੱਜ ਨਵਜੋਤ ਸਿੰਘ ਸਿੱਧੂ ਕੋਲ ਪਾਵਰ ਹੈ ਨਹੀਂਗੀ, ਹੈਗੀ ਆ। ਕੀ ਰਾਹੁਲ ਗਾਂਧੀ ਦੇ ਨਾਲ ਹੱਥ ਨਹੀਂ ਮਿਲਦਾ? ਮਿਲਦਾ। ਲੈ ਜਾ ਛੱਡ, ਮੇਰੇ ਕੋਲ ਤੇਰੇ ਜਿੰਨੀ ਪਾਵਰ ਹੁੰਦੀ, ਲੈ ਮੈਂ ਲੋਕਾਂ ਦੇ ਵਿੱਚ ਐਲਾਨ ਕਰਦਾ, ਮੈਨੂੰ ਤੁਸੀਂ ਕਹਿੰਦੇ ਜਾਂ ਐਵੇਂ ਫਿਰਦੇ ਸੀ, ਭਲਾ ਚੌਂਕ 'ਚ ਖੜ ਕੇ ਗੋਲੀ ਮਾਰ ਦਿੰਦੇ, ਮੈਂ ਜੇਕਰ ਤਿੰਨ ਹਲਕਿਆਂ ਦੇ ਵਿੱਚੋਂ ਚਿੱਟੇ ਦਾ ਨਾਮੋ ਨਿਸ਼ਾਨ ਨਾ ਬੰਦ ਕਰਾ ਦਿੰਦਾ, ਜੇਕਰ ਮੇਰੇ ਨਾਲ ਆ ਜਿਹੜੇ ਲੋਕ ਇੰਨੀਆਂ ਰੈਲੀਆਂ ਚਾਹੁੰਦੇ ਹੁੰਦੇ, ਤਾਂ ਮੈਂ ਕਹਿਣਾ ਸੀ ਇੱਕ ਥੱਪੜ ਕੇ ਕਿ ਮੈਂ ਕਹਿਣਾ ਕਿ ਜਿਹੜੇ ਮੇਰੇ ਪਿੰਡ 'ਚ ਬੰਦੇ ਬੈਠੇ ਆ, ਮੇਰੇ ਕੋਲ ਆਹ ਪਾਵਰ ਪਈ ਆ, ਕਿਉਂਕਿ ਤੁਹਾਡੇ ਕੋਲ ਮੰਤਰੀਆਂ ਦੀ ਪਾਵਰ ਆ, ਤੁਹਾਨੂੰ ਪੁਲਿਸ ਨੇ ਹੱਥ ਨਹੀਂ ਪਾਉਣਾ। ਜਦੋਂ ਤੁਸੀਂ ਕਹੋਗੇ ਕਿ ਨਵਜੋਤ ਸਿੰਘ ਸਿੱਧੂ ਦੇ ਬੰਦੇ ਪਿੰਡਾਂ ਦੇ ਵਿੱਚੋਂ ਚਿੱਟਾ ਬੰਦ ਕਰਾਉਣਗੇ। ਉਹ ਤੂੰ ਬਣਾ ਲਿਆ ਚੈਨਲ ਕਿ ਜਿੱਤੇਗਾ ਪੰਜਾਬ। ਹਲੇ ਚੈਨਲ ਬਣਾਇਆ ਸੀ, ਬਾਅਦ ਚ ਕਰੋਨਾ ਮਾਹੀ ਆ ਜਿਹੜੀ ਆ ਮਹਾਮਾਰੀ ਆ ਗਈ, ਉਹਦੇ ਵਿੱਚ ਤੇਰਾ ਚੈਨਲ ਵੀ ਮਰ ਗਿਆ, ਉਹਨੂੰ ਵੀ ਕਰੋਨਾ ਵਾਇਰਸ ਹੋ ਗਈ ਸੀ। ਫਿਰ ਉਸ ਤੋਂ ਬਾਅਦ ਜਿੱਤੇਗਾ ਪੰਜਾਬ ਕਿੱਥੇ ਰਹਿ ਗਿਆ? ਤੇਰਾ ਚੈਨਲ ਬਣਿਆ ਸੀ ਜਿੱਤੇਗਾ ਪੰਜਾਬ, ਕਿਉਂਕਿ ਤੇਰੀ ਜਿਹੜੀ ਨੀਅਤ ਆ, ਤੇਰੀ ਜਿਹੜੀ ਅੱਖ ਆ, ਉਹ ਮੁੱਖ ਮੰਤਰੀ ਦੀ ਕੁਰਸੀ ਤੇ ਖੜੀ ਆ ਨਵਜੋਤ ਸਿੰਘ ਸਿੱਧੂ, ਹੋਰ ਕਿਤੇ ਨਹੀਂ ਖੜੀ। ਮੈਂ ਕਹਿੰਦਾ ਮਾਰ ਲਲਕਾਰਾ, ਤੇਰੇ ਨਾਲ ਮੈਂ ਵੀ ਤੁਰਦਾ। ਜੇਕਰ ਕਰੋਨਾ ਚਿੱਟਾ ਬੰਦ ਤਾਂ ਕਰਾ। ਓਏ ਤੂੰ ਵੀ ਮੌਜੂਦਾ ਐਮਐਲਏ ਰਿਹਾ, ਹੁਣ ਹੀ ਹਰਿਆ, ਇੰਨਾ ਚਿਰ ਹੋ ਗਿਆ ਤੈਨੂੰ ਰਾਜਨੀਤੀ ਦੇ ਵਿੱਚ, ਤੇ ਕੰਮ ਕੀ ਹੋ ਜਾਂਦਾ? ਬਸ ਚੱਕਰ ਇਹ ਆ ਕਿ ਮੱਛੀ ਉਦੋਂ ਤੱਕ ਹੀ ਬੁੜਕਦੀ ਆ ਜਦੋਂ ਤਲਾਅ ਦੇ ਵਿੱਚ ਵੀਰੋ ਪਾਣੀ ਨਾ ਹੋਵੇ। ਫਿਰ ਤੋਂ ਸੁਣੋ, ਮੱਛੀ ਉਦੋਂ ਤੱਕ ਹੀ ਬੁੜਕਦੀ ਆ ਜਦੋਂ ਮੱਛੀ ਜਿਹੜਾ ਕਹਿ ਲੋ ਤਲਾਅ ਦੇ ਵਿੱਚ ਪਾਣੀ ਨਾ ਹੋਵੇ। ਜਦੋਂ ਉਸ ਤਲਾਅ ਦੇ ਵਿੱਚ ਪਾਣੀ ਆ ਜਾਂਦਾ, ਉਹ ਮੱਛੀ ਥਿਆਉਂਦੀ ਨਹੀਂ।